ਆਓ ਸਾਡੇ ਪ੍ਰਧਾਨ ਜੀ ਸਤਿਕਾਰਯੋਗ ਸਰਦਾਰ ਸਤਪਾਲ ਸਿੰਘ ਜੀ ਬਾਵਾ, ਉਹਨਾਂ ਵੱਲੋਂ ਪੰਜ ਸੌ ਰੁਪਏ ਦੀ ਸੇਵਾ ਹੋਈ ਹੈ ਕੀਰਤਨ ਸਤਿਕਾਰ ਵਿੱਚ। ਸਤਿਗੁਰੂ ਮਿਹਰ ਕਰਨ। ਜਿਸ ਆਸਾ ਭਾਵਨਾਵਾਂ ਕਰਕੇ ਸੇਵਾ ਕੀਤੀ ਹੈ, ਸੋ ਆਸਾ ਭਾਵਨਾਵਾਂ ਸਤਿਗੁਰ ਸੱਚੇ ਪਾਤਸ਼ਾਹ ਪੂਰੀਆਂ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਹੁਕਮੈ ਅੰਦਰ ਸਭ ਕੋ ਕੁਦਰਤ ਕਿਸ ਦੀ ਕਰੈ ਜਵਾਬਾ, ਕੁਦਰਤ।
ਕਿਸ ਦੀ ਕਰੈ ਜਵਾਬਾ।
ਕਿਸ ਕੀ ਕਰੈ ਜਵਾਬਾ, ਕਿਸ ਕੀ ਕਰੈ ਜਵਾਬਾ।
ਹੁਕਮੈ ਅੰਦਰ ਸਭ ਕੋ, ਹੁਕਮੈ ਅੰਦਰ ਸਭ ਕੋ।
ਹੁਕਮੈ ਅੰਦਰ ਸਭ ਕੋ, ਹੁਕਮੈ ਅੰਦਰ ਸਭ ਕੋ।
ਕੁਦਰਤ ਕਿਸ ਦੀ ਕਰੈ ਜਵਾਬਾ, ਕੁਦਰਤ ਕਿਸ ਦੀ ਕਰੈ ਜਵਾਬਾ।
ਕੁਦਰਤ ਕਿਸ ਕੀ ਕਰੈ ਜਵਾਬਾ, ਕੁਦਰਤ ਕਿਸ ਕੀ ਕਰੈ ਜਵਾਬਾ।
ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ।
ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ।
ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਸੱਤ ਸਾਹਿਬ, ਉਹਨਾਂ ਵੱਲੋਂ ਵੀ ਕੀਰਤਨ ਸਤਿਕਾਰ ਵਿੱਚ ਬੇਅੰਤ ਮਾਇਆ ਭੇਟ ਹੋਈ ਹੈ। ਸਤਿਗੁਰੂ ਮਿਹਰ ਕਰਨ, ਆਪਣੇ ਦਰੋਂ ਘਰੋਂ ਨਾਮ ਦੀਆਂ ਦਾਤਾਂ, ਗੁਰ ਸਿੱਖੀ ਜੀਵਨ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ ਸਤਿਗੁਰੂ ਸੱਚੇ ਪਾਤਸ਼ਾਹ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ।
ਘਰ ਬਾਬਾ ਘਰ।
ਘਰ।